ਪੰਜਾਬ ਦੇ ਵਿੱਚ ਦਿਨ ਦਿਹਾੜੇ ਵਾਪਰੀ ਵੱਡੀ ਵਾਰਦਾਤ, ਦੇਖਿਆ ਗਿਆ ਗੁੰਡਾਗਰਦੀ ਦਾ ਨੰਗਾ ਨਾਚ, ਚੱਲ ਗਈਆਂ ਨੇ ਕਿਰਪਾਨਾਂ ਤੇ ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਜੀ ਹਾਂ, ਇਹ ਖਬਰ ਪਟਿਆਲਾ ਦੇ ਅਜੀਤ ਨਗਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋ ਗਈ ਹੈ। ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਗਿਆ ਏ, ਕਿਰਪਾਨਾਂ ਚੱਲ ਗਈਆਂ ਨੇ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੱਸ ਦਈਏ ਕਿ ਪਟਿਆਲਾ ਦਾ ਅਜੀਤ ਨਗਰ ਇੱਕ ਪੌਸ਼ ਇਲਾਕਾ ਹੈ, ਜਿੱਥੇ ਕਿ ਇੱਕ ਦੁਕਾਨ ਦੇ ਵਿੱਚ ਦੋ ਨੌਜਵਾਨ ਆਏ ਸਨ, ਜਿਹੜੇ ਕਿ ਆਮ ਗਾਹਕਾਂ ਦੇ ਵਾਂਗ ਹੀ ਆਏ ਸਨ ਕਿ ਉੱਥੋਂ ਦਹੀਂ ਲੈ ਕੇ ਜਾ ਸਕਣ। ਇਸ ਦੌਰਾਨ ਹੀ ਉਹਨਾਂ ਤੇ ਹਮਲਾ ਹੁੰਦਾ ਹੈ, ਜਿਸ ਦੇ ਦੌਰਾਨ ਇਹ ਨੌਜਵਾਨ ਜ਼ਖਮੀ ਹੋ ਗਿਆ ਹੈ ਤੇ ਹਸਪਤਾਲ ਦੇ ਵਿੱਚ ਭਰਤੀ ਹੈ। ਦਰਅਸਲ ਇੱਕ ਨੌਜਵਾਨ ਆਪਣੇ ਤਾਏ ਦੇ ਪੁੱਤ ਦੇ ਨਾਲ ਇੱਕ ਦੁਕਾਨ ਤੇ ਆਇਆ ਸੀ, ਜਿਵੇਂ ਕਿ ਆਮ ਗਾਹਕ ਕੁਝ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ। ਇਹ ਨੌਜਵਾਨ ਆਪਣੇ ਤਾਏ ਦੇ ਪੁੱਤ ਦੇ ਨਾਲ ਆਇਆ ਸੀ ਤਾਂ ਕਿ ਦੁਕਾਨ ਤੋਂ ਦਹੀਂ ਖਰੀਦ ਕੇ ਲੈ ਕੇ ਜਾ ਸਕੇ। ਇਸ ਦੌਰਾਨ ਹੀ ਉਸ ਦੇ ਮਗਰ ਹੀ ਕੁਝ ਨੌਜਵਾਨ ਉਸ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ, ਜਿਹੜੇ ਕਿ ਹਥਿਆਰਾਂ ਦੇ ਨਾਲ ਲੈਸ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਨੇ ਤੇ ਉਹਨਾਂ ਨੇ ਜਲਦੀ ਦੇ ਨਾਲ ਹੀ ਇਸ ਨੌਜਵਾਨ ਤੇ ਹਮਲਾ ਕਰ ਦਿੱਤਾ ਹੈ ਤੇ ਇਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਨੌਜਵਾਨ ਦਾ ਨਾਮ ਸੁਬੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਬੀਏ ਫਸਟ ਈਅਰ ਦਾ ਵਿਦਿਆਰਥੀ ਹੈ ਤੇ ਪਟਿਆਲਾ ਦੇ ਖਾਲਸਾ ਕਾਲਜ ਦੇ ਵਿੱਚ ਇਹ ਪੜ੍ਹਦਾ ਹੈ। ਤੇ ਇਹ ਨੌਜਵਾਨ ਆਪਣੇ ਮਾਪਿਆਂ ਦਾ ਇਕੱਲਾ ਹੀ ਪੁੱਤ ਹੈ ਤੇ ਉਸਦੇ ਪਰਿਵਾਰ ਦੇ ਵਿੱਚ ਉਹ ਅਤੇ ਉਸਦੇ ਪਿਤਾ ਜੀ ਹੀ ਨੇ, ਕਿਉਂਕਿ ਉਸਦੇ ਮਾਤਾ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਗਈ ਸੀ। ਇੱਥੇ ਇਹ ਦੇਖਣ ਨੂੰ ਤਾਂ ਇਉਂ ਲੱਗਦਾ ਹੈ ਜਿਵੇਂ ਇਹ ਮਾਮਲਾ ਕਿਸੇ ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਹੋਵੇ, ਕਿਉਂਕਿ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਸ ਦੇ ਵਿੱਚ ਤਾਂ ਅਜਿਹੀ ਕੋਈ ਵੀ ਗੱਲ ਦਿਖਾਈ ਨਹੀਂ ਦੇ ਰਹੀ ਕਿ ਮੌਕੇ ਤੇ ਹੀ ਕੋਈ ਕਹਾ ਸੁਣੀ ਹੋਈ ਹੋਵੇ, ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ ਹੋਵੇ। ਅਜਿਹਾ ਤਾਂ ਕੁਝ ਵੀ ਨਹੀਂ ਹੈ। ਨਾ ਤਾਂ ਦੁਕਾਨਦਾਰ ਦੇ ਨਾਲ ਹੀ ਕੋਈ ਗੱਲਬਾਤ ਹੋਈ ਹੈ। ਇਹ ਜਿਹੜੇ ਦੋਨੋਂ ਨੌਜਵਾਨ ਸੁਬੀ ਤੇ ਉਸਦੇ ਤਾਏ ਦਾ ਬੇਟਾ ਜਿਹੜਾ ਦੁਕਾਨ ਦੇ ਵਿੱਚ ਆਏ ਸੀ ਦਹੀਂ ਖਰੀਦਣ ਦੇ ਲਈ, ਉਹ ਆਮ ਗਾਹਕਾਂ ਦੇ ਵਾਂਗ ਹੀ ਆਏ ਸਨ। ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਹੋਈ। ਪਿੱਛੋਂ ਨੌਜਵਾਨ ਆਏ ਸਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਸਨ, ਜਿਨ੍ਹਾਂ ਨੇ ਇਸ ਤੇ ਹਮਲਾ ਕਰ ਦਿੱਤਾ ਤੇ ਜਿਸ ਦੇ ਨਾਲ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ।
ਇਹ ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਜਾਪਦਾ ਹੈ, ਕਿਉਂਕਿ ਮੌਕੇ ਤੇ ਤਾਂ ਅਜਿਹਾ ਕੁਝ ਵੀ ਨਹੀਂ ਹੋਇਆ ਜਿਸ ਨੂੰ ਲੈ ਕੇ ਅਜਿਹੀ ਵਾਰਦਾਤ ਹੋਣ ਦੀ ਕੋਈ ਗੱਲ ਸਾਹਮਣੇ ਆਵੇ। ਪੁਰਾਣੀ ਰੰਜਿਸ਼ ਹੋ ਸਕਦੀ ਹੈ, ਕੋਈ ਪੈਸੇ ਦਾ ਲੈਣ ਦੇਣ ਹੋ ਸਕਦਾ ਹੈ ਜਾਂ ਫਿਰ ਕੋਈ ਅਜਿਹੀ ਪਹਿਲਾਂ ਹੀ ਹੋਈ ਕੋਈ ਗੱਲ ਹੋ ਸਕਦੀ ਹੈ ਜਿਸ ਨੂੰ ਲੈ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੋਂ ਤੱਕ ਕਿ ਇਸ ਨੌਜਵਾਨ ਨੂੰ ਤਾਂ ਆਪਣੇ ਵੱਲੋਂ ਤਾਂ ਇਹ ਜਿਹੜੇ ਹਥਿਆਰਾਂ ਨਾਲ ਲੈਸ ਨੌਜਵਾਨ ਆਏ ਸਨ, ਉਹਨਾਂ ਨੇ ਤਾਂ ਮਾਰਨ ਦੀ ਹੀ ਕੋਸ਼ਿਸ਼ ਕੀਤੀ ਹੈ ਤੇ ਆਪਣੇ ਵੱਲੋਂ ਤਾਂ ਮਾਰ ਕੇ ਹੀ ਸੁੱਟ ਗਏ ਨੇ, ਪਰੰਤੂ ਉਸਦੇ ਸਾਹ ਚੱਲ ਰਹੇ ਸਨ ਤਾਂ ਉਸ ਨੂੰ ਤੁਰੰਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਇਹ ਸਾਰੀ ਜਿਹੜੀ ਵਾਰਦਾਤ ਸੀ, ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਥੋਂ ਤੱਕ ਕਿ ਅਜੀਤ ਨਗਰ ਇੱਕ ਪੌਸ਼ ਇਲਾਕਾ ਹੈ, ਜਿੱਥੇ ਅਜਿਹੀ ਘਟਨਾ ਦਾ ਹੋਣਾ ਆਪਣੇ ਆਪ ਦੇ ਵਿੱਚ ਹੀ ਸ਼ਰਮਸਾਰ ਕਰ ਦੇਣ ਵਾਲਾ ਹੈ। ਅਗਰ ਇਹੋ ਜਿਹੇ ਇਲਾਕਿਆਂ ਦੇ ਵਿੱਚ ਵੀ ਐਸੀਆਂ ਘਟਨਾਵਾਂ ਹੋ ਰਹੀਆਂ ਨੇ ਤਾਂ ਫਿਰ ਆਮ ਇਲਾਕਿਆਂ ਦੇ ਵਿੱਚ ਕੀ ਹਾਲ ਹੋਵੇਗਾ? ਇਹ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਨੇ ਅੱਖੀਂ ਦੇਖਿਆ ਤੇ ਹੁਣ ਇਹ ਨੰਗਾ ਨਾਚ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ, ਜਿਸ ਨੂੰ ਕਿ ਸਾਰੇ ਲੋਕ ਹੀ ਦੇਖ ਰਹੇ ਨੇ ਤੇ ਹਰ ਕੋਈ ਇਸ ਘਟਨਾ ਨੂੰ ਨਿੰਦਣਯੋਗ ਆਖ ਰਿਹਾ ਹੈ, ਕਿਉਂਕਿ ਕਿਸੇ ਤੇ ਇਸ ਤਰ੍ਹਾਂ ਹਮਲਾ ਕਰਨਾ ਇਹ ਬਿਲਕੁਲ ਵੀ ਠੀਕ ਗੱਲ ਨਹੀਂ ਹੈ ਔਰ ਉਹ ਵੀ ਹਥਿਆਰਾਂ ਦੇ ਨਾਲ ਕਿਸੇ ਨੂੰ ਵੱਢ ਦੇਣਾ ਤਾਂ ਬਿਲਕੁਲ ਵੀ ਚੰਗਾ ਨਹੀਂ ਮੰਨਿਆ ਜਾ ਰਿਹਾ। ਔਰ ਇਹ ਜਿਹੜਾ ਮਾਮਲਾ ਹੈ, ਇਸ ਦੇ ਵਿੱਚ ਹੁਣ ਪੁਲਿਸ ਵੀ ਤਫਤੀਸ਼ ਕਰ ਰਹੀ ਹੈ, ਪੁਲਿਸ ਤੱਕ ਇਹ ਮਾਮਲਾ ਪਹੁੰਚ ਗਿਆ ਹੈ। ਫਿਰ ਵੀ ਅਗਰ ਕੋਈ ਹੋਰ ਘਟਨਾ ਸਾਹਮਣੇ ਆਈ ਜਾਂ ਕੋਈ ਹੋਰ ਕਾਰਨ ਹੋਇਆ ਤਾਂ ਉਹ ਤਫਤੀਸ਼ ਤੋਂ ਬਾਅਦ ਸਾਹਮਣੇ ਆ ਜਾਵੇਗਾ। ਫਿਲਹਾਲ ਪੁਲਿਸ ਨੇ ਇਸ ਮਾਮਲੇ ਨੂੰ ਆਪਣੇ ਤੱਕ ਲੈ ਲਿਆ ਔਰ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ।